ਜੇ ਹਾਏ ਤੇਰਾ ਨਾਂ ਕਿੱਥੇ ਆਉਂਦਾ, ਤੈਨੂੰ ਕੱਖ ਵੀ ਪਤਾ ਨਹੀਂ, ਤੂੰ ਆਖੇ ਦੇ ਬਿਨਾਂ ਬਸ ਜਾਣ ਪਹਿਚਾਨ, ਨੀ ਤੈਨੂੰ ਗੀਤਾਂ ਰਾਹੀਂ ਗਾਉਂਦਾ, ਨੀ ਤੈਨੂੰ ਕੱਖ ਵੀ ਪਤਾ ਨਹੀਂ।
ਬਹੁਤ ਅੱਛਾ।
ਬਹੁਤ ਧੰਨਵਾਦ।
ਇਹ ਹੋਰ ਵੀ ਸੁਣਾ ਦਿਓ ਬਾਈ ਜੀ ਨੂੰ, ਇੱਕ ਹੋਰ ਸੁਣਾ ਦਿਓ ਕੋਈ ਵੀ ਆਪਦੀ ਪਸੰਦ ਦਾ, ਜਿਹੜਾ ਬਾਈ ਤੁਹਾਨੂੰ ਬਹੁਤ ਲਾਈਕ ਕਰ ਰੇਡੀਓ ਨੂੰ।
ਉਹ ਕਾਹਨੂੰ ਨੀਵਿਆਂ ਨੂੰ ਰੱਖਦੇ ਨੇ ਚੇਤੇ, ਜੋ ਉੱਚਿਆਂ ਦੇ ਯਾਰ ਹੋ ਗਏ। ਉਹ ਹੁਣ ਸਾਨੂੰ ਨਹੀਂ ਜੇ ਚੱਜ ਨਾਲ ਬੁਲਾਉਂਦੇ, ਉਹ ਜਦੋਂ ਦੇ ਸਟਾਰ ਹੋ ਗਏ। ਵੱਡੇ ਬਣ ਗਏ ਕਿਰਾਏ ਉੱਤੇ ਬੋਲਦੇ ਨੇ ਬੁੱਲ ਜਿਹੇ ਘੁੱਟ ਘੁੱਟ ਕੇ। ਉਹ ਅਸੀਂ ਬੈਠੇ ਕਿੰਜ ਨਿਗਾਹ ਪਈਏ, ਉਹਨਾਂ ਨੂੰ ਮਿਲਣ ਲੋਕੀ ਉੱਠ ਉੱਠ ਕੇ। ਹੁਣ ਉਹਨਾਂ ਨੂੰ ਸਲਾਮ ਕਹਿਣ ਵਾਲੇ ਬਈ ਸਾਡੇ ਜੇ ਹਜ਼ਾਰ ਹੋ ਗਏ। ਹੁਣ ਸਾਨੂੰ ਨਹੀਂ ਜੇ ਚੱਜ ਨਾਲ ਬੁਲਾਉਂਦੇ, ਉਹ ਜਦੋਂ ਦੇ ਸਟਾਰ ਹੋ ਗਏ। ਆਪ ਪਿੱਤਲ ਤੋਂ ਸੋਨਾ ਬਣ ਬੈਠੇ, ਫੁੱਲਾਂ ਤੋਂ ਅਸੀਂ ਖਾਰ ਹੋ ਗਏ। ਹੁਣ ਸਾਨੂੰ ਨਹੀਂ ਜੇ ਚੱਜ ਨਾਲ ਬੁਲਾਉਂਦੇ, ਉਹ ਜਦੋਂ ਦੇ ਸਟਾਰ ਹੋ ਗਏ।
Very good.
ਉਸਤਾਦ ਜੀ, ਮੇਰਾ ਮਰਨਾ ਸਫਲ ਹੋ ਗਿਆ। ਮੇਰੀ ਇੱਛਾ ਸੀਗੀ ਜੀ ਤੁਹਾਡੇ ਨਾਲ ਫੋਟੋ ਖਿਚਾ ਕੇ ਨਾ ਘਰੇ ਲਾਉਂਗਾ, ਮੇਰੀ ਇੱਛਾ ਸੀ ਮਰਨਾ।
ਚੱਲ ਜਲਦੀ ਕਰ।
ਇਹਨਾਂ ਨੂੰ ਵੀ ਉਨੀ ਖੁਸ਼ੀ ਹੁੰਦੀ ਹੈ।
ਨਹੀਂ, ਮੇਰਾ ਤਾਂ ਸੇਰ ਲਹੂ ਵੱਧਦਾ, ਐਨਰਜੀ ਵੱਧਦੀ ਹੈ ਮਹਾਰਾਜ। ਇਹ ਯੰਗ ਛੋਟੇ ਭਰਾ ਸਾਡੇ ਇੰਨਾ ਪਿਆਰ ਕਰਦੇ ਸਾਨੂੰ, ਚਾਹੀਦਾ ਕੀ ਰੱਬ ਤੋਂ ਹੋਰ?
ਸੋ ਮੇਰਾ ਲਾਂਭਾ ਵੀ ਲਹਿ ਗਿਆ ਜੀ।
ਲੈ ਗਿਆ ਜੀ। ਪੂਰਾ ਪੂਰਾ।
ਇਹ ਕਹਿੰਦਾ ਇਹ ਕਹਿੰਦਾ ਜੀ ਕਲਾਕਾਰਾਂ ਨੂੰ ਤੂੰ ਹਮੇਸ਼ਾ ਮਿਲਦਾ ਰਹਿਣਾ, ਜਿੱਦੇ ਦੇਬੀ
ਸਾਰਿਆਂ ਦਾ ਹੀ ਲੈ ਗਏ ਜੀ।
ਵਧੀਆ ਆਇਆ।
ਬਾਈ ਆਇਆ ਮੈਨੂੰ ਭਾਵੇਂ ਪੰਜ ਸੌ ਕਿਲੋਮੀਟਰ ਲੈ ਜੀ।
ਹਾਂ, ਤੁਹਾਡਾ ਤਾਂ ਪਿਆਰ ਹੀ ਬਹੁਤ ਕੀਮਤੀ ਭਰਾ, ਤੁਸੀਂ ਇੰਨਾ ਮੁਹੱਬਤ ਕਰਦੇ ਆ।
ਹਾਂ, ਉਹਨਾਂ ਦਾ ਬੇਟਾ
ਜੱਫੀ ਪਾ ਕੋ ਖਿੱਚ ਮੇਰੀ ਸਰਦਾਰ ਸਰਦਾਰ ਜੀ ਫੋਟੋ।
ਉਹ ਉਹਨਾਂ ਦੇ ਚੱਕ ਰਾਮ ਸਿੰਘ ਵਾਲੇ।
ਇੱਥੇ ਚੱਕ ਚੱਕ ਰਾਮ ਰਹਿ ਦੇ।
ਹਾਂ ਹਾਂ, ਉਹ ਚੱਕ ਰਾਮ ਸਿੰਘ ਵਾਲਿਆਂ ਦੀ ਲੜਕੀ ਵਿਆਹੀ ਹੈ।
ਹਾਂ।
ਉਹ ਠੀਕ ਰਾਹ ਨਾ ਦੱਸੇ, ਠੀਕ ਰਾਹ ਨਾ ਦੱਸੇ, ਉਹ ਗੁਰੂ ਨਹੀਂ, ਉਹ ਚੇਲਾ ਕੀ ਜਿਹਨੂੰ ਇਤਬਾਰ ਹੈ ਨਹੀਂ। ਉਹ ਗਲਤੀ ਮਾਫ ਨਾ ਕਰੇ ਉਹ ਰੱਬ ਕਾਹਦਾ, ਉਹ ਬੰਦਾ ਕੀ ਜੋ ਗੁਨਾਹਗਾਰ ਹੈ ਨਹੀਂ।
ਉਹ ਬਿਨਾਂ ਪੈਸੇ ਤੋਂ, ਬਿਨਾਂ ਨਖਰੇ ਤੋਂ, ਬਿਨਾਂ ਨਖਰੇ ਤੋਂ ਕੋਈ ਮੁਟਿਆਰ ਕਾਹਦੀ। ਤੇ ਬਿਨਾਂ ਪੈਸੇ ਤੋਂ ਕੋਈ ਵਪਾਰ ਹੈ ਨਹੀਂ। ਆ ਅਗਲਾ ਸ਼ੇਰ ਬਹੁਤ ਧਿਆਨ ਨਾਲ ਸੁਣਿਓ। ਬਿਨਾਂ ਨਖਰੇ ਤੋਂ ਕੋਈ ਮੁਟਿਆਰ ਕਾਹਦੀ, ਬਿਨਾਂ ਪੈਸੇ ਤੋਂ ਕੋਈ ਵਪਾਰ ਹੈ ਨਹੀਂ। ਹੋ ਪੈਸਾ ਲੈ ਜੋ, ਪੈਸਾ ਲੈ ਜੋ ਕਿਸੇ ਦੇ ਗੁਣ ਗਾਵੇ, ਉਹ ਕੋਈ ਕੰਜਰੀ ਹੈ ਅਖਬਾਰ ਹੈ ਨਹੀਂ। ਹਾਏ ਰੋਗ ਜੜੋਂ ਨਾ ਕੱਢੇ ਉਹ ਵੈਦ ਕਾਹਦਾ। ਵੈਦ ਹਕੀਮ ਪੁਰਾਣੇ ਵੇਲੇ ਦੇ ਅਜੇ ਵੀ ਹੈਗੇ ਆ, ਆਯੁਰਵੈਦ ਵਾਲੇ, ਯੂਨਾਨੀ ਮੈਡੀਸਿਨ ਵਾਲੇ, ਜਿਹੜੇ ਨਬਜ਼ ਦੇਖ ਕੇ, ਨਾੜੀ ਦੇਖ ਕੇ ਦਵਾਈ ਦਿੰਦੇ ਨੇ। ਰੋਗ ਜੜੋਂ ਨਾ ਕੱਢੇ, ਰੋਗ ਜੜੋਂ ਨਾ ਕੱਢੇ ਉਹ ਵੈਦ ਕਾਹਦਾ। ਜੋ ਹਾਏ ਹਾਏ ਨਾ ਕਰੇ, ਜੋ ਹਾਏ ਹਾਏ ਨਾ ਕਰੇ ਉਹ ਬਿਮਾਰ ਹੈ ਨਹੀਂ। ਸਾਹ ਰੋਕ ਨਾ ਸੁਣੇ ਉਹ ਸਰੋਤਾ ਨਹੀਂ ਉਹ, ਤੇ ਖਾੜਾ ਬੰਨੇ ਨਾ ਜੋ ਉਹ ਕਲਾਕਾਰ ਹੈ। ਲੋਕੀ ਤਾਂ ਹਜ਼ਾਰਾਂ ਮਿਲਦੇ ਨੇ, ਲੋਕੀ ਤਾਂ ਹਜ਼ਾਰਾਂ ਮਿਲਦੇ ਨੇ, ਕੋਈ ਤੇਰੇ ਵਰਗਾ ਨਹੀਂ। ਉਂਝ ਕਿੰਨੇ ਮਹਿਰਮ ਦਿਲ ਦੇ ਨੇ, ਕੋਈ ਤੇਰੇ ਵਰਗਾ ਨਹੀਂ। ਰਾਵਾਂ ਵਿੱਚ ਕਿੰਨੇ ਆਉਂਦੇ ਨੇ, ਪਰ ਕੋਈ ਤੇਰੇ ਵਰਗਾ ਨਹੀਂ। ਜ਼ਿੰਦਗੀ ਵਿੱਚ ਆਉਣਾ ਚਾਹੁੰਦੇ ਨੇ, ਕੋਈ ਤੇਰੇ ਵਰਗਾ ਨਹੀਂ। ਕਈ ਤੇਰੇ ਜਿੰਨੇ ਸੋਹਣੇ ਨੇ। ਸੱਚੀ ਸੋਹਣਾ ਸੌਂ ਖਾ ਤੇ ਸ਼ੀਸ਼ਾ ਵੀ ਨਹੀਂ ਮੰਨਦਾ, ਚਾਲੀ ਸਾਲ ਹੋ ਗਏ।
ਕਈ ਤੇਰੇ ਜਿੰਨੇ ਸੋਹਣੇ ਨੇ, ਕੋਈ ਤੇਰੇ ਵਰਗਾ ਨਹੀਂ। ਰੱਬ ਜਾਣੇ ਕਿੰਨੇ ਹੋਣੇ ਨੇ, ਕੋਈ ਤੇਰੇ ਵਰਗਾ ਨਹੀਂ। ਕਿੰਨਿਆਂ ਚੋਂ ਭੁਲੇਖੇ ਪੈਂਦੇ ਨੇ, ਕਿੰਨਿਆਂ ਚੋਂ ਭੁਲੇਖੇ ਪੈਂਦੇ ਨੇ, ਕੋਈ ਤੇਰੇ ਵਰਗਾ ਨਹੀਂ। ਕਈ ਤੇਰੇ ਨੇੜੇ ਰਹਿੰਦੇ ਨੇ, ਕੋਈ ਤੇਰੇ ਵਰਗਾ ਨਹੀਂ। ਕਈ ਵਾਕਿਫ ਤੇਰੇ ਕਰਕੇ ਨੇ, ਕਈ ਵਾਕਿਫ ਤੇਰੇ ਕਰਕੇ ਨੇ, ਕੋਈ ਤੇਰੇ ਵਰਗਾ ਨਹੀਂ। ਹੁਣ ਤੀਕਰ ਜਿੰਨੇ ਪਰਖੇ ਨੇ, ਕੋਈ ਤੇਰੇ ਵਰਗਾ ਨਹੀਂ। ਹਰ ਵਾਰੀ ਹਰ ਵਾਰੀ ਤੈਥੋਂ ਹਾਰ ਕਿਹਾ, ਕੋਈ ਤੇਰੇ ਵਰਗਾ ਨਹੀਂ। ਦੇਬੀ ਨੇ ਕਿੰਨੀ ਵਾਰ ਕਿਹਾ, ਕੋਈ ਤੇਰੇ ਵਰਗਾ ਨਹੀਂ, ਕੋਈ ਤੇਰੇ ਵਰਗਾ ਨਹੀਂ, ਕੋਈ ਤੇਰੇ ਵਰਗਾ ਨਹੀਂ।